Pro Punjab Tv ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਜੋ ਕੱਲ ਮੋਹਾਲੀ ਦੇ ਵਿੱਚ ਇੱਕ ਲੜਕੀ ਦਾ ਕਤਲ ਹੋਇਆ, ਉਸ ਨੂੰ ਲੈ ਕੇ ਪਿੰਡ ਵਾਲੇ ਤੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਇਕੱਠੇ ਹੋਏ ਨੇ ਤੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਮਾਂ ਪਿਓ ਦਾ ਇਕੱਲਾ ਸਹਾਰਾ ਸੀ ਕੁੜੀ। ਤਕਰੀਬਨ ਪਿਛਲੇ ਕਈ ਸਾਲਾਂ ਤੋਂ ਨੌਕਰੀ ਕਰਕੇ ਮਾਂ ਪਿਓ ਨੂੰ ਪਾਲਦੀ ਸੀਗੀ, ਮਾਂ ਪਿਓ ਦਾ ਸਹਾਰਾ ਸੀਗੀ, ਪਰ ਇਸ ਹਾਦਸੇ ਨੇ ਪੂਰੇ ਘਰ ਦਾ ਜਿਹੜਾ ਆ ਉਹ ਲੱਕ ਤੋੜ ਕੇ ਰੱਖ ਦਿੱਤਾ, ਪੂਰੇ ਪਰਿਵਾਰ ਦੇ ਵਿੱਚ ਸੱਥਰ ਵਿਛਾ ਕੇ ਰੱਖ ਦਿੱਤੇ। ਇੱਕ ਕੁੜੀ ਦਾ ਭਰਾ ਆ ਜੋ ਕਿ ਇਟਲੀ ਦੇ ਵਿੱਚ ਮਿਹਨਤ ਕਰਕੇ, ਕੁੜੀ ਨੇ ਵੀ ਨਾਲ ਮਿਹਨਤ ਕੀਤੀ ਸੀਗੀ ਤੇ ਉਸ ਨੂੰ ਇਟਲੀ ਭੇਜਿਆ ਸੀਗਾ ਤੇ ਪਿੱਛੇ ਕੁੜੀ ਆਪਣੇ ਮਾਪਿਓ ਨੂੰ ਸਾਂਭ ਰਹੀ ਸੀਗੀ, ਪਰ ਇਸ ਦਰਦਨਾਕ ਹਾਦਸੇ ਨੇ ਪਰਿਵਾਰ ਦੇ ਵਿੱਚ ਸੱਥਰ ਵਿਛਾ ਕੇ ਰੱਖ ਦਿੱਤੇ ਆ। ਤਸਵੀਰਾਂ ਜਿਹੜੀਆਂ ਇਸ ਵੇਲੇ ਦੀਆਂ ਪਰਿਵਾਰਕ ਮੈਂਬਰਾਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਕਹਿਣਾ ਹੈ ਪਿੰਡ ਵਾਲਿਆਂ ਦਾ, ਕੀ ਕਹਿਣਾ ਪਰਿਵਾਰ ਵਾਲਿਆਂ ਦਾ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਇਹਦਾ ਜੀ ਸਾਨੂੰ ਕੁਛ ਨਹੀਂ ਪਤਾ ਲੱਗਿਆ, ਨੌ ਵਜੇ, ਅੱਠ ਨੌ ਵਜੇ ਦੇ ਕਰੀਬ ਫੋਨ ਆਇਆ ਸਾਨੂੰ, ਕਹਿੰਦੇ ਵੀ ਐਕਸੀਡੈਂਟ ਹੋ ਗਿਆ ਜੀ। ਉਹ ਵੀ ਇਹਨਾਂ ਦੇ ਆਫਿਸ ਵਿੱਚੋਂ ਫੋਨ ਆਇਆ, ਕਹਿੰਦੇ ਐਕਸੀਡੈਂਟ ਹੋ ਗਿਆ ਲੜਕੀ ਦਾ। ਤੇ ਫੈਮਿਲੀ ਵਾਲੇ ਪਹਿਲਾਂ ਘਬਰਾ ਗਏ, ਫਿਰ ਉੱਥੇ ਜਾ ਕੇ ਪਤਾ ਲੱਗਿਆ ਵੀ ਵੀ ਐਕਸੀਡੈਂਟ ਨਹੀਂ ਹੋਇਆ, ਵੀ ਇਹ ਤਾਂ ਕਤਲ ਕੀਤਾ ਗਿਆ।
ਤੇ ਕੀ ਕਰਦੇ ਸੀ ਉੱਥੇ ਮੋਹਾਲੀ?
ਮੋਹਾਲੀ ਜੌਬ ਕਰਦੇ ਸੀਗੇ, ਬੈਂਕ ਦੇ ਵਿੱਚ ਜੌਬ ਕਰਦੇ ਸੀਗੇ। ਇਹਨਾਂ ਨੂੰ ਹੋ ਗਏ ਗਿਆਰਾਂ ਬਾਰਾਂ ਸਾਲ ਹੋ ਗਏ ਜੀ ਕਰੀਬ। ਕੋਈ ਕੰਪਲੇਂਟ ਨਹੀਂ ਐਵੇਂ ਦੀ ਆਈ ਹੈਗੀ ਅੱਜ ਤੱਕ ਵੀ ਕਦੇ ਕੋਈ ਐਵੇਂ ਦੀ ਗੱਲ ਹੋਈ ਹੋਵੇ। ਨਹੀਂ, ਸਾਨੂੰ ਦੱਸਦੀ ਸਾਰੀ ਗੱਲ ਜੀ।
ਇਹ ਰੋਜ਼ ਅਪ ਡਾਊਨ ਕਰਦੇ ਸੀ?
ਹਾਂਜੀ, ਰੋਜ਼ ਅਪ ਡਾਊਨ ਕਰਦੇ ਸੀ।
ਤੇ ਪਤਾ ਲੱਗਿਆ ਕੁਛ ਕਾਰਨ ਕੀ ਰਿਹਾ ਕੁਛ ਇਸ ਚੀਜ਼ ਦਾ?
ਨਹੀਂ ਜੀ, ਹਲੇ ਤਾਂ ਕੁਝ ਵੀ ਕਾਰਨ ਨਹੀਂ ਪਤਾ ਲੱਗਿਆ ਜੀ।
ਤੇ ਕਿੰਨੇ ਭੈਣ ਭਰਾ ਨੇ?
ਇਹ ਜੀ ਅਹ ਇਹਨਾਂ ਦਾ ਮਤਲਬ ਚਾਚਾ ਜੀ ਦੇ ਜੋ ਇੱਕ ਤਾਂ ਇਹ ਸੀਗੇ ਜੀ, ਇੱਕ ਇਹਦੀ ਛੋਟੀ ਭੈਣ ਹੈ ਜੀ, ਇੱਕ ਛੋਟਾ ਭਰਾ ਸੀਗਾ ਜੀ।
ਤੇ ਹੁਣ ਫੈਮਿਲੀ ਬ੍ਰਦਰ ਉਰੀ?
ਨਹੀਂ, ਬ੍ਰਦਰ ਇਟਲੀ ਹੈ ਜੀ, ਹੁਣੇ ਗਿਆ ਜੀ, ਹੁਣੇ ਭੇਜਿਆ ਸੀਗਾ, ਇਹਨੇ ਭੇਜਿਆ ਸੀਗਾ ਜੀ। ਇਹਦੀ ਸਾਰੀ ਜ਼ਿੰਮੇਵਾਰੀ ਸਿਰ ਨਾ ਇਹਦੀ ਇਹਦੀ ਸੀਗੀ ਜੀ।
ਇਹ ਵੀ ਪਤਾ ਲੱਗਿਆ ਵੀ ਫੈਮਿਲੀ ਚ ਬਿਮਾਰ ਹੈ ਮਤਲਬ?
ਹਾਂਜੀ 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 ਹਾਰਟ ਦੀ ਪ੍ਰੋਬਲਮ ਹੈ ਜੀ ਫਾਦਰ ਨੂੰ।
ਤੇ ਮਦਰ?
ਮਦਰ ਵੀ ਬਿਮਾਰ ਹੈ, ਤੁਰ ਤਾਂ ਹੁੰਦਾ ਨਹੀਂ, ਤੁਹਾਨੂੰ ਪਤਾ ਜੀ, ਓਲਡ ਜ਼ਿਆਦਾ, ਏਜ ਜ਼ਿਆਦਾ ਹੋਈ ਹੋਈ।
ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਗੁਜ਼ਾਰਾ ਜੀ ਕੋਈ ਕਿੱਲਾ ਡੇਢ ਕਿੱਲਾ ਜੀ, ਬ੍ਰਦਰ ਹੁਣੇ ਗਿਆ ਜੀ ਇਟਲੀ ਜੀ, ਤੇ ਆਹ ਕਮਾਉਣ ਵਾਲੀ ਸੀਗੀ ਇਕੱਲੀ ਜੀ। ਹਾਂਜੀ।
ਤੇ ਹੁਣ ਪਿੱਛੋਂ ਫੈਮਿਲੀ ਦਾ ਗੁਜ਼ਾਰਾ ਕਿਵੇਂ?
ਸਾਰਾ ਜੀ ਹੁਣ ਤਾਂ ਰੱਬ ਦੇ ਹੱਥ ਆ ਜੀ ਹੁਣ।
ਜਿੱਦਾਂ ਹੁਣ ਆਪਾਂ ਕਹਿੰਦੇ ਹਾਂ ਵੀ ਕੁੜੀਆਂ ਆਪਣੇ ਬਰਾਬਰ ਦੀ, ਮੁੰਡੇ ਕੁੜੀਆਂ 'ਚ ਕੋਈ ਫਰਕ ਨਹੀਂ, ਜਿਹੜੀ ਇਹੋ ਜਿਹੀ ਵਾਰਦਾਤ ਹੁੰਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਵਾਰਦਾਤ ਦੇਖ ਕੇ ਤਾਂ ਪਤਾ ਐਂ ਲੱਗਦਾ ਵੀ ਕੁੜੀਆਂ ਨੂੰ ਤਾਂ ਘਰ ਤੇ ਬਾਹਰ ਹੀ ਨਾ ਕੱਢੋ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਬਸ ਇਨਸਾਫ ਚਾਹੀਦਾ ਸਾਨੂੰ, ਜਾਂ ਤਾਂ ਫਾਂਸੀ ਦੀ ਸਜ਼ਾ ਹੋਵੇ ਜਾਂ ਅਸੀਂ ਆਪ ਆਪ ਅਸੀਂ ਆਪ ਆਪਣਾ ਨਿਬੇੜੂਗੇ ਜਾ ਕੇ। ਬਸ ਇਹੀ ਸੋਚਦੇ ਹਾਂ ਜੀ। ਬ੍ਰਦਰ ਦਾ ਫੋਨ ਆਇਆ ਇਟਲੀ ਤੋਂ, ਉਹ ਵੀ ਬਸ ਦੇਖਦੇ ਹਾਂ ਜੀ ਆ ਹੀ ਰਹੇ ਆ। ਕਹਿੰਦਾ ਮੈਂ ਕੀ ਕਰਨਾ ਜੀ, ਮੇਰੀ ਭੈਣੇ ਚਲੇ ਗਈ। ਹਾਂਜੀ, ਕਹਿ ਤਾਂ ਰਹੇ ਹਾਂ ਜੀ ਫੜ ਹੋ ਗਏ ਜੀ। ਬਾਕੀ ਦੇਖਦੇ ਜੀ ਹੁਣ ਕੀ ਕਹਿੰਦੇ ਆ ਜੀ। ਅਸੀਂ ਤਾਂ ਫਾਂਸੀ ਦੀ ਮੰਗ ਕਰਦੇ ਹਾਂ ਜੀ, ਹੋਰ ਕੁਛ ਨਹੀਂ।
ਜਿਹੜਾ ਇਹ ਮੋਹਾਲੀ ਚਾਂਸ ਹੋਇਆ, ਅਸੀਂ ਉਰੇ ਬੈਠੇ ਹਾਂ ਪਿੰਡ ਫਤਿਹਪੁਰ ਤੱਕ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਕੁੜੀ ਨੂੰ ਜੇਕਰ ਇੱਦਾਂ ਦੀ ਜਿਵੇਂ ਕੁੜੀ ਤੇ ਅਟੈਕ ਹੋਇਆ,
ਹੈ ਜੀ। ਹਾਂਜੀ, ਬਹੁਤ ਗਲਤ ਹੋਇਆ ਜੀ।
ਇਹ ਬਹੁਤ ਜ਼ਿਆਦਾ ਗਲਤ ਹੋਇਆ। ਕੁੜੀ ਸ਼ਰੀਫ ਕੁੜੀ ਸੀ, ਆਪਣੇ ਡਿਊਟੀ 'ਤੇ ਜਾ ਰਹੀ ਸੀ, ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਸਾਨੂੰ ਕੀ ਪਤਾ ਉੱਥੇ ਕਿਸੇ ਨੇ ਕਿਵੇਂ ਕਰਿਆ।
ਹੁਣ ਪਰਿਵਾਰ ਦਾ ਗੁਜ਼ਾਰਾ ਹੀ ਗੁੜੀਆ ਦੇ ਸਿਰ ਤੇ ਚੱਲਦਾ
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹਦਾ ਬਾਪ ਬਾਪ ਬਿਮਾਰ ਰਹਿੰਦਾ ਜੀ, ਮਾਂ ਉਹਦੀ ਆਪ ਬਿਮਾਰ ਹੈ। ਕੁੜੀ ਦੇ ਉਹਨੇ ਵਿਚਾਰੇ ਨੇ ਡਿਊਟੀ 'ਤੇ ਜਾਣਾ, ਦੋ ਪੈਸੇ ਲੈ ਕੇ ਬਾਪ ਨੂੰ ਦਿੱਤੇ ਤਾਂ ਉਹਦੇ ਘਰ ਦਾ ਗੁਜ਼ਾਰਾ ਹੋਊ। ਬਿਲਕੁਲ ਸਹੀ ਗੱਲ ਹੈ ਜੀ।
ਤੇ ਹੁਣ ਫੈਮਿਲੀ ਦਾ ਗੁਜ਼ਾਰਾ ਕਿੱਦਾਂ ਚੱਲੇਗਾ?
ਦੇਖੋ ਜੀ, ਇਹ ਤਾਂ ਪਰਮਾਤਮਾ ਨੂੰ ਪਤਾ ਦੇਖਣ ਚਲੇਗਾ, ਆਪਾਂ ਕੀ ਕਹਿ ਸਕਦੇ ਹਾਂ ਇਹਦੇ ਬਾਰੇ।
ਜਿੱਦਾਂ ਹੁਣ ਇਹ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਕੁੜੀਆਂ ਨੂੰ ਆਪਣੇ ਬਾਹਰ ਕੱਢਣਗੇ ਲੋਕ?
ਨਹੀਂ, ਉਹ ਕੱਢੇ ਬਿਨਾਂ ਸਰਦਾ ਨਹੀਂ ਜੀ, ਬਹੁਤੀ ਮਾੜੀ ਗੱਲ ਹੈ। ਕਿਉਂ ਕੱਢੂ? ਅਗਲਾ ਦੇਖ ਕੇ ਕਿ ਮਹਿਸੂਸ ਕਰਦਾ ਵੀ ਅੱਜ ਇਹ ਕੁੜੀ ਨਾਲ ਹੋਇਆ, ਕੱਲ੍ਹ ਨੂੰ ਹੋਰ ਨਾਲ ਵੀ ਹੋ ਸਕਦਾ ਜੀ। ਪਰ ਮੇਰਾ ਤਾਂ ਕਹਿਣਾ ਇਹ ਹੈ ਜੀ ਵੀ ਇਹਦਾ ਜਿਹੜਾ ਕੋਈ ਕੋਰਟ ਵਿੱਚ ਕੇਸ ਨਹੀਂ ਹੋਣਾ ਚਾਹੀਦਾ। ਉਹਨੂੰ ਜਿਸ ਤਰ੍ਹਾਂ ਦੀ ਕੁੜੀ ਨੂੰ ਸਾਡੀ ਤੱਕ ਕਤਲ ਕੀਤਾ ਨਾ, ਉਹਨੂੰ ਇਸ ਤਰ੍ਹਾਂ ਕਤਲ ਹੋ ਜਾਣਾ ਚਾਹੀਦਾ। ਜੇ ਇਹ ਚੀਜ਼ ਹੋਣ ਲੱਗ ਪਈ ਨਾ, ਆਪਣੇ ਪਿੰਡ 'ਚ ਲੜਕੀਆਂ ਨੂੰ ਮਤਲਬ ਬਚਾਓ ਹੋ ਜਾਊ। ਹਰੇਕ ਚੀਜ਼ ਦੇ ਬਚਾਓ ਹੈ ਜੀ। ਜਦ ਬੰਦਾ ਹੁਣ ਦੇਖੋ, ਐਸਾ ਮੋਹਾਲੀ ਆ, ਉੱਥੇ ਕਿੰਨੀ ਪੁਲਿਸ ਨੇ ਕਿੰਨਾ ਕਾਰਵਾਈ, ਉੱਥੇ ਉੱਥੇ ਕਤਲ ਹੋ ਗਿਆ। ਪਿੰਡਾਂ 'ਚ ਆਪਾਂ ਬਸਦੇ ਹਾਂ, ਆਪਣਾ ਕੀ ਹੋਊਗਾ ਜੀ?
ਤਾਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮਨ ਕਰਦਾ ਸਖਤ ਤੋਂ ਸਜ਼ਾ ਹੋਣੀ ਚਾਹੀਦੀ।
ਸਰ, ਇਹਦੇ ਬਾਰੇ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਦੋਸ਼ੀ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਠੀਕ ਆ ਜੀ। ਐਂ ਤਾਂ ਹੁਣ ਕਿਸੇ ਹੋਰ ਕੁੜੀ ਨਾਲ ਵੀ ਹੋ ਸਕਦਾ ਇੱਦਾਂ ਦਾ, ਠੀਕ ਆ ਨਾ। ਲੜਕੀ ਤਾਂ ਵੈਸੇ ਸੇਫ ਨਹੀਂ ਹੈਗਾ ਜੀ ਰਹਿਣਾ, ਠੀਕ ਆ। ਵੈਸੇ ਸਰਕਾਰ ਨੂੰ ਇਹੀ ਚਾਹੀਦਾ ਵੀ ਨਸ਼ੇ ਦਾ ਸਭ ਤੋਂ ਵੱਡਾ ਕਾਰਨ ਆ ਇਹ। ਨਸ਼ਾ ਕਰਕੇ ਲੋਕ ਇੱਦਾਂ ਦੇ ਕਰਦੇ ਨੇ ਕੰਮ। ਸਰਕਾਰ ਕੋਈ ਨਾ ਕੋਈ ਇਹਦੇ ਪਰ ਕਾਰਵਾਈ ਕਰ ਰਹੀ ਹੈ।
ਤੇ ਜਿਵੇਂ ਇਹਨੂੰ ਪਤਾ ਲੱਗਿਆ ਵੀ ਕੁੜੀ ਇਕੱਲੀ ਕਮਾਉਣ ਵਾਲੀ ਸੀ, ਫੈਮਿਲੀ ਦਾ ਗੁਜ਼ਾਰਾ ਕਰਦੀ,
ਹਾਂਜੀ ਹਾਂਜੀ ਹਾਂਜੀ। ਕਮਾਈ ਦਾ ਸਾਧਨ ਵੈਸੇ ਗੁੜੀਆ ਜੀ, ਇਹਨਾਂ ਦਾ ਖਰਚਾ ਚੱਲਦਾ ਸੀ। ਡੈਡੀ ਦੇ ਉਹਨਾਂ ਦੇ ਸਟੰਟ ਪਏ ਹੋਏ ਨੇ। ਹੁਣੇ ਮੈਨੂੰ ਲੱਗਦਾ ਸੱਤ ਅੱਠ ਲੱਖ ਰੁਪਈਆ ਲਾਇਆ ਉਹਨਾਂ ਨੇ। ਉਹ ਵੀ ਬਿਮਾਰ ਨੇ ਜੀ। ਵੈਸੇ ਤਾਂ ਬਹੁਤਾ ਐਡਾ ਕੋਈ ਵ- ਵਧੀਆ ਉਹ ਨਹੀਂ ਹੈਗਾ, ਦਰਮਾਨਾ ਜੀ ਪਰਿਵਾਰ ਦੇ ਰਹਿਣ ਵਾਲੇ ਨੇ ਜੀ।
ਤੇ ਇਹੋ ਜਿਹੇ ਪਰਿਵਾਰ ਦਾ ਹੁਣ ਗੁਜ਼ਾਰਾ ਕਿੱਦਾਂ ਚੱਲੂ?
ਇਹ ਤਾਂ ਹੁਣ ਰੱਬ ਜਾਣਦਾ ਹੀ। ਦੇਖੋ ਹੁਣ ਮਾੜੀ ਮੋਟੀ ਕੋਈ ਸਹਾਇਤਾ ਕਰਨੀ ਚਾਹੀਦੀ ਹੈ ਕਿਸੇ ਨੂੰ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਜਿਹੜਾ ਆਪਣੇ ਜਿਹਨੇ ਉਹ ਕਰਿਆ ਜੀ, ਕਤਲ ਕਰਿਆ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕਤਲ ਦੀ ਸਜ਼ਾ ਚਾਹੀਦੀ ਹੈ ਜੀ ਇਹੋ ਜਿਹੇ ਬੰਦੇ ਨੂੰ ਤਾਂ ਜੀ।